ਇੱਕ ਜਿਹੜਾ Partap Singh Bajwa ਦੇ ਉੱਤੇ ਜਿਹੜੀ ਐਫ ਆਈ ਆਰ ਦਰਜ ਹੋਈ ਹੈ, ਕਿਸ ਤਰ੍ਹਾਂ ਦੀ?
ਅ, ਬਿਲਕੁਲ ਸਹੀ ਐਫ ਆਈ ਆਰ ਦਰਜ ਹੋਈ ਆ। ਇਹ ਉਹ ਲੋਕ ਨੇ ਜਿਹੜੇ ਪੰਜਾਬ ਦੀ ਸੁੱਖ ਸ਼ਾਂਤੀ ਜਿਨ੍ਹਾਂ ਨੂੰ ਹਜਮ ਨਹੀਂ ਹੋ ਰਹੀ, ਜਿਨ੍ਹਾਂ ਨੂੰ ਸੱਤਾ ਤੋਂ ਲਾਂਭੇ ਰਹਿਣਾ ਆਉਂਦਾ ਨਹੀਂ ਔਰ ਸੱਤਾ ਤੋਂ ਲਾਂਭੇ ਰਹਿ ਕੇ ਉਹਨਾਂ ਨੂੰ ਇਹੋ ਜਿਹੀਆਂ ਹਰਕਤਾਂ ਸੁੱਝਦੀਆਂ ਨੇ। ਔਰ ਬਹੁਤ ਵਧੀਆ ਕੀਤਾ, ਮਾਨਯੋਗ ਸੀਐਮ ਸਾਹਿਬ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ ਜਿਹੜਾ ਉਹਨਾਂ ਦੇ ਉੱਤੇ ਐਫ ਆਈ ਆਰ ਦਰਜ ਹੋਈ ਆ। ਹੋਣੀ ਚਾਹੀਦੀ ਸੀ। ਇਹ ਲੋਕ ਦਹਿਸ਼ਤਗਰਦਾਂ ਦੇ ਨਾਲ ਰਲ ਕੇ ਇਹੋ ਜਿਹੀਆਂ ਗੱਲਾਂ ਕਰਦੇ। ਅਦਰਵਾਈਜ਼ ਜਿਹੜਾ ਉਹਨੂੰ ਹੰਕਾਰ ਆ ਨਾ ਕਿ ਮੈਂ ਚਾਰ ਵਾਰੀ ਇਹ ਰਿਹਾ, ਮੈਂ ਉਹ ਰਿਹਾ, ਮੈਂ ਇੰਨੀਆਂ ਇਲੈਕਸ਼ਨਾਂ ਲੜੀਆਂ, ਔਰ ਆਪਣੀਆਂ ਪ੍ਰਾਪਤੀਆਂ ਵੀ ਗਿਣਾ ਦੇਵੇ ਪੰਜਾਬ ਨੂੰ ਕਿ ਉਹਦੀਆਂ ਪ੍ਰਾਪਤੀਆਂ ਕੀ ਨੇ ਹੁਣ ਤੱਕ ਦੀਆਂ। ਇਹ ਉਹਦਾ ਸਭ ਤੋਂ ਘਟੀਆ ਕਾਰਨਾਮਾ, ਸਭ ਤੋਂ ਘਟੀਆ ਬਿਆਨ ਹੁਣ ਤੱਕ ਦਾ ਜਿਹੜਾ ਅਹ, ਦਿੱਤਾ ਉਹਨੇ ਕਿ ਵੀ ਮੈਨੂੰ ਪਤਾ ਆ ਕਿ ਵੀ ਪੰਜਾਹ ਬੰਬ ਜਿਹੜੇ ਪੰਜਾਬ ਦੇ ਵਿੱਚ ਆ ਗਏ, ਜਿਹਦੇ ਵਿੱਚ ਅਠਾਰਾਂ ਚੱਲ ਗਏ, ਬੱਤੀ ਰਹਿੰਦੇ ਨੇ। ਫਿਰ ਬੱਤੀ ਹੁਣ ਗਿਣਤੀ ਕਰਕੇ ਦੇਵੇ ਵੀ ਕਿ ਕਿੱਥੇ ਕਿੱਥੇ ਰਹਿੰਦੇ ਆ। ਜਰਾ ਪਤਾ ਲੱਗ ਜਾਏ ਕਿ ਵੀ ਇਦਾਂ ਦੀ ਸ਼ੋਹਰਤ ਜਿਹੜੀ ਆ, ਹੋਸ਼ੀ ਸ਼ੋਹਰਤ ਖੱਟਣ ਦਾ ਨਤੀਜਾ ਕੀ ਹੁੰਦਾ। ਪਰ ਪੰਜਾਬ ਦੁਬਾਰਾ ਇਹਨਾਂ ਦੀਆਂ ਚਾਲਾਂ ਦੇ ਵਿੱਚ ਨਹੀਂ ਆਊਗਾ। ਪੰਜਾਬ ਨੂੰ ਦੁਬਾਰਾ ਸਰਦਾਰ ਭਗਵੰਤ ਸਿੰਘ ਜੀ ਮਾਨ ਬੜੇ ਸਖਤ ਨੇ ਪੰਜਾਬ ਦੀ ਸੁੱਖ ਸ਼ਾਂਤੀ ਨੂੰ ਲੈ ਕੇ, ਉਹ ਕਦੀ ਵੀ ਇਹੋ ਜਿਹੀਆਂ ਹਰਕਤਾਂ ਬਰਦਾਸ਼ਤ ਨਹੀਂ ਕਰਨਗੇ।
ਕਿਹਾ ਜਾ ਰਿਹਾ ਹੈਗਾ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਨੇ ਜਿਹੜਾ ਹੈਗਾ ਭਗਵੰਤ ਸਿੰਘ ਮਾਨ ਨੂੰ, ਜਿਹੜੇ ਹੈਗੇ ਮੁੱਖ ਮੰਤਰੀ, ਉਹਨਾਂ ਨੂੰ ਅਪੀਲ ਕੀਤੀ ਸੀ ਕਿ ਐਫ ਆਈ ਆਰ ਦਰਜ ਕੀਤੀ ਜਾਵੇ।
ਅਹ ਬਿਲਕੁਲ, ਹਰ ਸ਼ਾਂਤੀ ਪਸੰਦ ਤੇ ਹਰ ਪੰਜਾਬ ਦੇ ਪ੍ਰੇਮ ਕਰਨ ਵਾਲੇ ਨੂੰ ਸੀਐਮ ਸਾਹਿਬ ਨੂੰ ਆਪਣੀਆਂ ਚਿੱਠੀਆਂ ਲਿਖਣੀਆਂ ਚਾਹੀਦੀਆਂ, ਉਹਨਾਂ ਨੂੰ ਅਹ ਆਪਣੇ ਬਲੌਗ ਭੇਜਣੇ ਚਾਹੀਦੇ ਆ, ਉਹਨਾਂ ਨੂੰ ਆਪਣੀਆਂ ਵੀਡੀਓਜ਼ ਭੇਜਣੀਆਂ ਚਾਹੀਦੀਆਂ ਕਿ ਇਹ ਹੁਣ ਤਾਂ ਐਫ ਆਈ ਆਰ ਕਰਨ ਵਾਸਤੇ ਅਹ ਮੈਂ ਅਪੀਲ ਕੀਤੀ ਸੀ। ਐਫ ਆਈ ਆਰ ਤਾਂ ਚਲੋ ਖੈਰ ਸਰਕਾਰ ਨੇ ਕਰਨੀ ਸੀ ਜਿਹੜੀ ਜਿਹੜਾ ਉਹਨਾਂ ਨੇ ਕੰਮ ਕੀਤਾ, ਕਿਉਂਕਿ ਉਹਨਾਂ ਨੇ ਪੁਲਿਸ ਨੂੰ ਸਹਿਯੋਗ ਨਹੀਂ ਦਿੱਤਾ ਕਿ ਵੀ ਕਿੱਥੇ ਨੇ ਬਾਕੀ ਬੱਤੀ ਬੰਬ ਹੋਰ ਜਿਹੜੇ ਨੇ। ਔਰ ਹਰ ਇੱਕ ਬਾਸ਼ਿੰਦੇ ਦਾ ਇਹ ਫਰਜ਼ ਬਣਦਾ ਕਿ ਉਹ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਪੰਜਾਬ ਦੀ ਸ਼ਾਂਤੀ ਬਹਾਲੀ ਵਾਸਤੇ ਅਪੀਲ ਕਰਨ। ਔਰ ਮੈਂ ਇਹ ਕਹਿੰਦੀ ਹਾਂ ਕਿ ਉਹਨਾਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਦੇਣਾ ਚਾਹੀਦਾ, ਇਨਵੈਸਟੀਗੇਸ਼ਨ ਉਹਨਾਂ ਦੀ ਅੰਡਰ ਕਸਟਡੀ ਹੋਣੀ ਚਾਹੀਦੀ ਹੈ।
ਨਕੋਦਰ ਵਿਧਾਇਕ ਵੱਲੋਂ ਵੀ ਕਿਹਾ ਜਾ ਰਿਹਾ ਉਹਨਾਂ ਨੂੰ ਜੇਲ੍ਹ ਦੇ ਵਿੱਚ ਜਿਹੜਾ ਹੈਗਾ ਬੰਦ ਕੀਤਾ ਜਾਵੇ ਤੇ ਉਹਨਾਂ ਕੋਲੋਂ ਪੁੱਛਗਿੱਛ ਸਖਤੀ ਨਾਲ ਕੀਤੀ ਜਾਵੇ।
ਮੈਂ ਤਾਂ ਕਹਿ ਰਿਹਾ ਵੀ ਬਾਜਵਾ ਸਾਹਿਬ ਨੇ ਕੋਈ ਗਲਤ ਗੱਲ ਨਹੀਂ ਕਹੀ। ਬਾਜਵਾ ਸਾਹਿਬ ਨੇ ਤਾਂ ਇੱਕ ਅਖਬਾਰ ਦੀ ਖਬਰ ਨੂੰ ਜਨਤਕ ਕੀਤਾ, ਕਿਉਂਕਿ ਮੈਂ ਕਹਿਣਾ ਚਾਹੁੰਦਾ, ਜਦੋਂ ਇਹੋ ਹੀ ਸਰਕਾਰ ਇਹਨਾਂ ਦਾ ਐਮਐਲਏ ਆ ਜਿਹੜਾ ਪੱਚੀ ਕਰੋੜ ਵਾਲੀ ਗੱਲ ਸੀ ਤਾਂ ਹੈੱਡਕੁਆਟਰ ਜਾ ਕੇ ਇੱਕ ਸਟੇਟਮੈਂਟ ਉਹਨੇ ਦਰਜ ਕਰਾਈ ਸੀ ਕਿ ਉਹ ਉਹ ਮੁੱਦਾ ਕਿੱਥੇ ਗਿਆ? ਉਹ ਮੁੱਦਾ ਕਿੱਥੇ ਗਿਆ? ਇਹ ਖਬਰ ਦੇ ਮਾਹਰ ਹੀ ਆ। ਸੋ ਇਸ ਕਰਕੇ ਜਿਹੜੇ ਵੀ ਲੋਕ ਆ, ਜਿਹੜੇ ਆਮ ਆਦਮੀ ਪਾਰਟੀ ਚਾਹੇ ਐਮਐਲਏ ਚਾਹੇ ਮੰਤਰੀ ਆ ਚਾਹੇ ਮੁੱਖ ਮੰਤਰੀ ਆ, ਇਹ ਜੋ ਮੂੰਹ ਆਉਂਦਾ ਬੋਲੀ ਜਾਂਦੇ ਆ, ਗਰਾਊਂਡ ਤੋਂ ਕੋਹਾਂ ਦੂਰ ਆ।